ਛੋਟਾ ਜਿਹਾ ਬੱਚਾ, ਗਰਮੀ ਦਾ ਮੌਸਮ, ਬੜੀ ਗਰਮੀ ਪੈਂਦੀ ਆ, ਗਰੀਬੀ ਬੜੀ ਆ, ਗੁਬਾਰੇ ਵੇਚ ਵੇਚ ਕੇ ਗੁਜ਼ਾਰਾ ਕਰਦੇ ਆ। ਮਾਂ ਗੁਬਾਰੇ ਭਰ ਕੇ ਦੇ ਦਿੰਦੀ ਆ ਤੇ ਵੇਚ ਕੇ ਆਉਂਦਾ, ਫਿਰ ਰਾਸ਼ਨ ਪਾਣੀ ਮਾੜਾ ਮੋਟਾ ਜਿਹੜਾ ਹੁੰਦਾ ਉਹ ਘਰੇ ਖਾ ਲੈਂਦੇ ਆ। ਉਹਨੂੰ ਬੜੀ ਗਰਮੀ, ਉਹਨੇ ਰਾਤ ਨੂੰ ਕਹਿ ਦਿੱਤਾ ਪਏ ਨੇ ਬੱਚੇ ਨੇ, ਕਹਿੰਦਾ, ਹੇ ਭਗਵਾਨ, ਤੂੰ ਸਭ ਨੂੰ ਸਭ ਕੁਝ ਦਿੰਨਾ, ਕਿੰਨੇ ਲੋਕੀ ਗੱਡੀਆਂ ਲਈ ਫਿਰਦੇ ਆ, ਕਿੰਨੇ ਕਿੰਨੇ ਸੋਹਣੇ ਬੱਚੇ ਬੂਟ ਪਾਈ ਫਿਰਦੇ ਆ, ਮੈਨੂੰ ਵੀ ਇੱਕ ਜੁੱਤਾ ਦੇ ਦੇ ਪਾਉਣ ਵਾਸਤੇ, ਮੈਂ ਵੀ ਗਰੀਬ ਆ, ਮੈਂ ਵੀ ਧੁੱਪੇ ਮੇਰੇ ਵੀ ਪੈਰ ਸੜਦੇ ਆ। ਉਹ ਇਦਾਂ ਕਰਦਾ ਕਰਦਾ ਮਾਂ ਨਾਲ ਗੱਲਾਂ ਕਰਦਾ ਕਰਦਾ ਸੌਂ ਗਿਆ। ਸਵੇਰੇ ਉਹਦੀ ਮਾਂ ਨੇ ਗੁਬਾਰੇ ਭਰੇ, ਗੁਬਾਰੇ ਖੜ ਕੇ ਚੌਂਕ ਦੇ ਵਿੱਚ ਵੇਚਦੇ ਹੀ ਚਲੇ ਗਿਆ। ਹੁਣ ਪੈਰ ਮੱਚਦੇ ਆ, ਇੱਕ ਪੈਰ ਤੇ ਦੂਜਾ ਪੈਰ ਰੱਖਦਾ, ਫਿਰ ਦੂਜਾ ਪੈਰ ਰੱਖ ਲੈਂਦਾ, ਪੈਰ ਰੱਖ ਲੈਂਦਾ। ਇੱਕ ਪ੍ਰਾਨੀ ਲੰਘਿਆ ਜਾਂਦਾ ਸੀ, ਲੰਘਿਆ ਜਾਂਦਾ, ਉਹਨੇ ਸੋਚਿਆ ਵੀ ਬੜੀ ਗਰਮੀ ਆ, ਧੁੱਪ 'ਚ ਕਦੇ ਪੈਰ ਉੱਤੇ ਰੱਖਦਾ ਕਦੇ ਉੱਤੇ। ਉਹ ਦੁਕਾਨ ਤੇ ਗਿਆ, ਬੜੇ ਸੋਹਣੇ ਜੁੱਤੇ ਲੈ ਆ, ਬੂਟ ਲੈ ਆ, ਬੜੇ ਸੋਹਣੇ ਲੈ ਕੇ। ਜਦੋਂ ਬੜੇ ਸੋਹਣੇ ਬੂਟ ਲੈ ਕੇ ਉਹ ਬੱਚੇ ਨੂੰ ਦਿੱਤੇ, ਕਹਿੰਦਾ, ਲੈ ਫੜ ਪਾ। ਬੱਚਾ ਦੇਖਦਾ, ਕਹਿੰਦਾ, ਤੂੰ ਰੱਬ ਆ? ਕਹਿੰਦਾ, ਨਹੀਂ, ਮੈਂ ਰੱਬ ਨਹੀਂ ਹੈ। ਕਹਿੰਦਾ, ਵੀ ਤੂੰ ਰੱਬ ਦਾ ਦੋਸਤ ਆ? ਕਹਿੰਦਾ, ਨਹੀਂ, ਮੈਂ ਰੱਬ ਦਾ ਦੋਸਤ ਨਹੀਂ ਹੈ। ਕਹਿੰਦਾ, ਫਿਰ ਤੂੰ ਮੈਨੂੰ ਜੁੱਤੇ ਕਿਉਂ ਦੇਣ ਆਇਆ? ਮੈਂ ਤਾਂ ਰਾਤ ਭਗਵਾਨ ਤੋਂ ਮੰਗੇ ਸੀ, ਭਗਵਾਨ ਨੇ ਦੋਸਤ ਕੋਲ ਭੇਜਤੇ ਹੋਣੇ ਆ। ਫਿਰ ਉਹਦੇ ਮਨ ਦੇ ਵਿੱਚ ਜਿਹਨੇ ਜੁੱਤਾ ਦਿੱਤਾ ਸੀ, ਉਹਦੇ ਮਨ 'ਚ ਆਇਆ ਵੀ ਰੱਬ ਦੇ ਦੋਸਤ ਬਣਨਾ ਕੋਈ ਔਖੀ ਗੱਲ ਨਹੀਂ ਹੈ। ਕਿਸੇ ਗਰੀਬ ਦਾ ਭਲਾ ਕਰਕੇ ਅਸੀਂ ਰੱਬ ਦੇ ਦੋਸਤ ਬਣ ਸਕਦੇ ਹਾਂ, ਰੱਬ ਦੇ ਮਿੱਤਰ ਬਣ ਸਕਦੇ ਹਾਂ। ਕਿਸੇ ਗਰੀਬ ਦਾ ਭਲਾ ਕਰਕੇ ਤੂੰ ਉਹਦਾ ਸੇਵਕ ਬਣ ਤਾਂ ਸਹੀ, ਜਦੋਂ ਉਹਦਾ ਸੇਵਕ ਬਣ ਜਾਏਗਾ ਫਿਰ ਦੇਖ ਤੇਰੇ ਕਾਰਜ ਆਪ ਹੀ ਸਵਾਰਦਾ। ਸਤਿਗੁਰ ਸੇਵਕਾਂ ਦੇ ਕਾਰਜ ਸਵਾਰਦਾ, ਸੇਵਕ ਬਣ ਕੇ ਵੇਖ ਲੈ। ਸੇਵਕਾਂ ਦੇ ਕਾਰਜ ਸਵਾਰਦਾ, ਸੇਵਕ ਬਣ ਕੇ ਵੇਖ ਲੈ। ਸਤਿਗੁਰ ਸੇਵਕਾਂ ਦੇ ਕਾਰਜ ਸਵਾਰਦਾ, ਸੇਵਕ ਬਣ ਕੇ ਵੇਖ ਲੈ।